ਸਤਿ ਸ਼੍ਰੀ ਅਕਾਲ ਜੀ, ਪੰਜਾਬੀ ਟੂਡੇ ਨਿਊਜ਼ ਤੇ ਆਪ ਦਾ ਸਵਾਗਤ ਹੈ। ਦੀ ਤਾਜ਼ਾ ਤਾਜ਼ਾ ਖਬਰ, ਪੀਐਮ ਮੋਦੀ ਪੰਜਾਬ ਦੇ ਦੌਰਾ ਦਾ ਦੌਰਾ ਅੱਜ ਇੱਕ ਫਰਵਰੀ ਨੂੰ ਪੰਜਾਬ ਦੇਣਗੇ ਵੱਡੇ ਤੋਹਫੇ। ਆਮਦਨ ਆਮਦ ਪੰਜਾਬ ਮੰਤਰੀ ਪ੍ਰਧਾਨ ਮੰਤਰੀ ਦੁਪਹਿਰ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਜਲੰਧਰ ਦੇ ਆਦਮਪੁਰ ਹਵਾਈ ਅੱਡੇ ਤੇ ਉਤਰਨਗੇ ਤੇ ਜਿੱਥੇ ਭਾਜਪਾ ਦੇ ਸੀਨੀਅਰ ਲੀਡਰਸ਼ਿਪ ਉਹਨਾਂ ਦਾ ਸਵਾਗਤ ਕਰੇਗੀ। ਡੇਰਾ ਬੱਲਾ ਫੇਰੀ ਹਵਾਈ ਅੱਡੇ ਤੋਂ ਤੋਂ ਉਹ ਸਿੱਧਾ ਡੇਰਾ ਸੱਚਖੰਡ ਬੱਲਾ ਪਹੁੰਚਣਗੇ, ਜਿੱਥੇ ਉਹ ਲਗਭਗ ਚਾਲੀ ਮਿੰਟ ਰੁਕਣਗੇ, ਜਿਸ ਦੌਰਾਨ ਉਸ ਸੰਗਤ ਕੇ ਬੈਠ ਕੇ ਲੰਗਰ ਛਕਣਗੇ ਅਤੇ ਸ਼ਰਧਾਲੂਆਂ ਨਾਲ ਮੁਲਾਕਾਤ ਵੀ ਕਰਨਗੇ। ਖਾਸ ਮੁਲਾਕਾਤ, ਪ੍ਰਧਾਨ ਮੰਤਰੀ ਡੇਰਾ ਮੁਖੀ ਸੰਤ ਨਿਰੰਜਨ ਦਾਸ ਮਹਾਰਾਜ ਨਾਲ ਦਸ ਮਿੰਟ ਲਈ ਬੰਦ ਕਮਰਾ ਵਿੱਚ ਵਿਸ਼ੇਸ਼ ਮੁਲਾਕਾਤ ਕਰਨਗੇ। ਤੇ ਜ਼ਿਕਰਯੋਗ ਹੈ ਕਿ ਕੇਂਦਰ ਸਰਕਾਰ ਨੇ ਹਾਲ ਹੀ ਵਿੱਚ ਸੰਤ ਨਿਰੰਜਨ ਦਾਸ ਨੂੰ ਪਦਮ ਸ੍ਰੀ ਨਾਲ ਸਨਮਾਨਿਤ ਕਰਨ ਦਾ ਐਲਾਨ ਕੀਤਾ ਸੀ। ਪੰਜਾਬ ਲਈ ਦੋ ਵੱਡੇ ਤੋਹਫੇ, ਪ੍ਰਧਾਨ ਮੰਤਰੀ ਆਪਣੇ ਦੌਰੇ ਦੌਰਾਨ ਪੰਜਾਬੀਆਂ ਦੀ ਲੰਮੇ ਸਮੇਂ ਤੋਂ ਲਟਕਦੀਆਂ ਮੰਗਾਂ ਨੂੰ ਪੂਰਾ ਕਰਨਗੇ। ਆਦਮਪੁਰ ਹਾਈ ਹਵਾਈ ਅੱਡੇ ਦਾ ਨਵਾਂ ਨਾਮ, ਜਲੰਧਰ ਦੇ ਆਦਮਪੁਰ ਹਵਾਈ ਅੱਡੇ ਦਾ ਨਾਮ ਬਦਲ ਕੇ ਹੁਣ ਗੁਰੂ ਰਵਿਦਾਸ ਹਵਾਈ ਅੱਡਾ ਰੱਖਿਆ ਜਾਵੇਗਾ। ਹਲਵਾਰਾ ਹਵਾਈ ਅੱਡਾ ਲੁਧਿਆਣਾ, ਲੁਧਿਆਣਾ ਦਾ ਹਲਵਾਰਾ ਹਵਾਈ ਅੱਡੇ ਦੇ ਬਣੇ ਬਣ ਰਹੇ ਸਿਵਲ ਟਰਮੀਨਲ ਦਾ ਪ੍ਰਧਾਨ ਮੰਤਰੀ ਵਰਚੁਅਲ ਤੌਰ 'ਤੇ ਉਦਘਾਟਨ ਕਰਨਗੇ ਅਤੇ ਜੋ ਲੋਕਾਂ ਦੇ ਉਦਯੋਗ ਲਈ ਗੇਮ ਚੇਂਜਰ ਸਾਬਤ ਹੋਵੇਗਾ। ਸਿਆਸੀ ਅਤੇ ਸੁਰੱਖਿਆ ਮਹੱਤਤਾ, ਸੁਰੱਖਿਆ ਦੇ ਸਖਤ ਪ੍ਰਬੰਧ, ਪ੍ਰਧਾਨ ਮੰਤਰੀ ਦੀ ਫੇਰੀ ਨੂੰ ਲੈ ਕੇ ਜਲੰਧਰ ਤੇ ਆਲੇ ਦੁਆਲੇ ਇਲਾਕੇ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਹੈ ਅਤੇ ਘਰਾਂ ਦੀਆਂ ਛੱਤਾਂ 'ਤੇ ਪੰਜਾਬ ਪੁਲਿਸ ਦੇ ਜਵਾਨ ਤਾਇਨਾਤ ਕੀਤੇ ਗਏ ਹਨ। ਭਵਿੱਖ ਦੀ ਰਾਜਨੀਤੀ, ਧਾਰਮਿਕ ਸਮਾਗਮ ਤੋਂ ਬਾਅਦ ਪੀਐਮ ਮੋਦੀ ਪੰਜਾਬ ਭਾਜਪਾ ਦੇ ਆਗੂ ਨਾਲ ਮੀਟ ਕਰਨਗੇ ਅਤੇ ਇਸ ਮੀਟਿੰਗ ਵਿੱਚ ਸੂਬੇ ਦੀ ਕਾਨੂੰਨ ਕਾਨੂੰਨੀ ਅਵਸਥਾ, ਕਿਸਾਨੀ ਮੁੱਦਿਆਂ ਬਾਰੇ ਤੇ ਆਉਣ ਵਾਲੀਆਂ ਚੋਣਾਂ 'ਚ ਰਾਜਨੀਤੀ ਦਾ ਚਰਚਾ ਚਰਚਾ ਹੋਣ ਦੀ ਉਮੀਦ ਹੈ। ਭਾਵੇਂ ਭਾਜਪਾ ਇਸ ਗੱਲ ਭਾਵਨਾਤਮਕ ਤੇ ਧਾਰਮਿਕ ਫੇਰੀ ਦੱਸ ਰਹੀ ਹੈ, ਪਰ ਸਿਆਸੀ ਮਾਹਿਰ ਇਸ ਨੂੰ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦਾ ਪਹਿਲਾਂ ਦਲਿਤ ਭਾਈਚਾਰੇ ਨਾਲ ਸਾਂਝ ਪਾਉਣ ਦਾ ਇੱਕ ਵੱਡੇ ਕਦਮ ਵਜੇ ਵਜੋਂ ਦੇਖ ਰਹੀ ਹੈ। ਆਮਦਨ ਪ੍ਰਧਾਨ ਮੰਤਰੀ ਤਿੰਨ ਵੱਜ ਕੇ ਪੰਤਾਲੀ ਜਲੰਧਰ ਦੇ ਆਦਮਪੁਰ ਹਵਾਈ ਅੱਡੇ ਤੇ ਉਤਰੇ ਅਤੇ ਜਿੱਥੇ ਭਾਜਪਾ ਦਾ ਸੀਨੀਅਰ ਆਗੂ ਸੀ ਉਹਨਾਂ ਦਾ ਸਵਾਗਤ ਕੀਤੀ। ਡੇਰਾ ਬੱਲਾ ਦੇ ਫੇਰੀ ਦੌਰਾਨ ਹਵਾਈ ਅੱਡੇ ਤੇ ਸਿੱਧਾ ਡੇਰਾ ਸੱਚਾ ਸੌਦਾ ਬੱਲਾ ਪਹੁੰਚਣਗੇ, ਜਿੱਥੇ ਲਗਭਗ ਚਾਲੀ ਮਿੰਟ ਰੁਕਣਗੇ। ਇਸੇ ਦੌਰਾਨ ਉਹ ਸੰਗਤਾਂ ਨੂੰ ਬੈਠ ਕੇ ਲੰਗਰ ਛਕਣਗੇ ਤੇ ਸ਼ਰਧਾਲੂਆਂ ਨਾਲ ਮੁਲਾਕਾਤ ਵੀ ਕਰਨਗੇ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।